ਸਬਜ਼ੀ ਮੰਡੀ ਦੇ ਵਿੱਚ ਗਊ ਦੀ ਸੇਵਾ ਵੀ ਚੱਲ ਰਹੀ ਹੈ। ਗਊ ਸੇਵਾ ਵਾਸਤੇ ਵੀ ਸ਼ਰਮਾ ਜੀ ਆ ਰਹੇ ਨੇ ਤੇ ਸੇਵਾ ਕਰਦੇ ਆ ਵੀ ਭਰਾ ਸਾਰੇ। ਤੇ ਆਪਣਾ ਸ਼ਰਮਾ ਜੀ, ਕਿਹੜੀ ਗਊਸ਼ਾਲਾ ਇਹ?
ਇਹ ਜੀ ਰਾਮਸਰਾ ਰੋਡ ਤਿੰਨ ਨੰਬਰ ਗਊਸ਼ਾਲਾ।
ਤਿੰਨ ਨੰਬਰ। ਇੱਕ ਤਾਂ ਵੀ ਰਾਮਸਰਾ ਨੂੰ ਜਾਂਦੇ ਆ, ਰੋਡ ਦੇ ਉੱਪਰ ਹੀ ਹੈ,
ਇੱਕ ਤਾਂ ਮੇਨ ਰੋਡ ਦੇ ਉੱਤੇ ਹੈ ਜੀ, ਇੱਕ ਉਹਦੇ ਪਿਛਲੇ ਪਾਸੇ ਹੈ।
ਪਿਛਲੇ ਪਾਸੇ।
ਇਹ ਉਹਦੇ ਵਾਸਤੇ ਜਾ ਰਹੀ ਹੈ ਉਹ, ਕਿਉਂਕਿ ਜਿਹੜੀ ਰੋਡ ਦੇ ਉੱਤੇ ਹੈ ਉਹ 'ਤੇ ਜਿੰਨੇ ਵੀ ਰਿਫਾਈਨਰੀ 'ਚ ਮੁਲਾਜ਼ਮ ਜਾਂਦੇ ਹੈ, ਉਹ ਜਾਂਦੇ ਪਾ ਦਿੰਦੇ ਆ। ਜਿਹੜੀ ਤਿੰਨ ਨੰਬਰ ਗਊਸ਼ਾਲਾ ਹੈ, ਉਹ ਪਿਛਲੇ ਪਾਸੇ ਹੈ, ਪਿਛਾਂਹ ਹਟਵੀਂ ਹੈ, ਇਸ ਕਰਕੇ ਉੱਥੇ ਲੋਕ ਘੱਟ ਜਾ ਰਹੇ ਹੈ।
ਹਾਂਜੀ। ਅੱਛਾ, ਪਛਾਂ ਉਹ ਦੂਜੇ ਰੋਡ ਤੇ। ਅੱਛਾ ਜੀ।
ਅਸੀਂ ਵੈਸੇ ਮੰਡੀ ਵਾਲੇ ਦਾਨੀ ਸੱਜਣਾਂ ਨੂੰ ਹੋਰ ਨੂੰ ਬਹੁਤ ਬੇਨਤੀ ਕਰਦੇ ਹਾਂ ਵੀ ਤਿੰਨ ਨੰਬਰ ਗਊਸ਼ਾਲਾ ਦੇ ਵਿੱਚ ਜ਼ਰੂਰ ਸਬਜ਼ੀ, ਹਰਾ ਜੋ ਵੀ ਲੋੜ ਹੈ ਜ਼ਰੂਰ ਪਾਇਆ ਕਰੋ।
ਨਹੀਂ, ਉਹ ਤਾਂ ਵੀ ਆਮ ਗਊਸ਼ਾਲਾ ਹੈ ਕਿ ਕੋਈ ਵੀ ਸੱਟਾਂ ਫੇਟਾਂ ਵੱਜੀਆਂ ਵਾ?
ਪਰ ਹੈ ਤਾਂ ਜੀ ਉਹ ਗਊਸ਼ਾਲਾ ਹੀ, ਪਰ ਗਊਸ਼ਾਲਾ ਦੇ ਨਿਗਾਹ ਤੋਂ ਬਾਹਰ ਹੈ, ਉਧਰ ਇੰਨੀ ਨਿਗਾਹ ਨਹੀਂ ਹੋ ਰਹੀ। ਇਹ ਜੀ ਤਿੰਨ ਨੰਬਰ ਗਊਸ਼ਾਲਾ ਜਿਹੜੀ ਹੈ, ਇਹ ਹੈ ਜਿਵੇਂ ਪਸ਼ੂਆਂ ਗਾਈਆਂ ਦੇ ਐਕਸੀਡੈਂਟ ਹੋ ਜਾਂਦੇ ਹੈ, ਜਾਂ ਕੋਈ ਕੁੱਤੇ ਖਾਈ ਜਾਂਦੇ ਹੈ, ਜਾਂ ਮਤਲਬ ਹੋਰ ਪਸ਼ੂ ਬਿਮਾਰ ਹੈ, ਅਤੇ ਉਹ ਹੈ ਉਹਨਾਂ ਉੱਥੇ ਕੋਈ ਦੁੱਧ ਵਾਲਾ ਪਸ਼ੂ ਕੋਈ ਨਹੀਂ।
ਹਾਂ, ਵੀ ਦੁੱਧ ਵਾਲੇ ਨੇ ਜਮਾਂ ਬੇਜ਼ਬਾਨੇ ਪਸ਼ੂ ਆ ਵੀ ਲੱਤਾਂ ਬਾਹਾਂ ਟੁੱਟੀਆਂ ਜਿਨ੍ਹਾਂ ਦੀਆਂ।
ਹਾਂ, ਲੱਤਾਂ ਬਾਹਾਂ ਟੁੱਟੀਆਂ, ਹੌਸਪੀਟਲ ਹੈ ਉੱਥੇ।
ਹਾਂ।
ਉੱਥੇ ਡਾਕਟਰ ਦੀ ਬਹੁਤ ਵੱਡੀ ਕਮੀ ਹੈ,
ਅੱਛਾ, ਡਾਕਟਰੀ ਦੀ ਕਮੀ ਹੈ।
ਡਾਕਟਰ ਦੀ ਬਹੁਤ ਵੱਡੀ ਕਮੀ ਹੈ, ਲੇਬਰ ਦੀ ਬਹੁਤ ਵੱਡੀ ਕਮੀ ਹੈ ਉੱਥੇ।
ਕੋਈ ਹਸਪਤਾਲ ਖੋਲ੍ਹਿਆ ਉੱਥੇ ਕੋਈ?
ਹਸਪਤਾਲ ਹੈ, ਪਰ ਹਸਪਤਾਲ ਨਹੀਂ ਕਹਿ ਸਕਦੇ ਉਹਨੂੰ ਅਸੀਂ। ਉਹ ਹਸਪਤਾਲ ਉਹ ਹੁੰਦਾ ਜਿੱਥੇ ਡਾਕਟਰ ਵਧੀਆ ਕੁਆਲੀਫਿਕੇਸ਼ਨ ਹੋਵੇ ਅਤੇ ਉਹਦੇ ਉੱਤੇ ਲੇਬਰ ਰੱਖੀ ਹੋਵੇ, ਤਿੰਨ ਟਾਈਮ ਉਹਨਾਂ ਨੂੰ ਪਾਣੀ ਪਾਈ ਜਾਵੇ ਜਾਂ ਉਹਨਾਂ ਨੂੰ ਕੋਈ ਦਲੀਆ ਖਵਾਈ ਜਾਵੇ।
ਹੂੰ।
ਇਸ ਤਰ੍ਹਾਂ ਉੱਥੇ ਕੋਈ ਸਹੂਲਤ ਨਹੀਂ ਹੈ।
ਹਾਂ ਜੀ।
ਸਾਡੀ ਇਹੀ ਦਾਨੀ ਸੱਜਣ ਨੂੰ ਬੇਨਤੀ ਹੈ ਵੀ ਸਾਨੂੰ ਟਾਈਮ ਕੱਢ ਕੇ ਉੱਥੇ ਦਲੀਆ ਵਗੈਰਾ ਜੋ ਵੀ ਮਤਲਬ ਉਹਨਾਂ ਨੂੰ ਲੋੜ ਹੈ ਉੱਥੇ ਉਹ ਦਿੱਤੀ ਜਾਵੇ।
ਹਾਂ,
ਇਸ ਕਰਕੇ ਅਸੀਂ ਇੱਕ ਕਮਾਲੂ ਰੋਡ 'ਤੇ ਹੌਸਪੀਟਲ ਦੀ ਜਗ੍ਹਾ ਲੈ ਲਈ ਹੈ, ਬੇਸਹਾਰਾ।
ਕਮਾਲੂ ਰੋਡ ਤੇ। ਅੱਛਾ ਅੱਛਾ।
ਹਾਂਜੀ ਹਾਂਜੀ, ਕਮਾਲੂ ਰੋਡ 'ਤੇ ਬੇਸਹਾਰਾ ਗਊ ਸੇਵਾ ਸਮਿਤੀ। ਜਿਹੜੇ ਵੀ ਗਾਈਆਂ ਜਾਂ ਹੋਰ ਕੋਈ ਜਾਨਵਰ ਬੇਜ਼ਬਾਨ ਹੈ, ਉਹ ਹਰ ਇੱਕ ਦਾ ਇਲਾਜ ਵਾਸਤੇ ਉਹ ਜੋ ਜਗ੍ਹਾ ਲਈ ਹੈ ਉਹ ਦਾਨੀ ਸੱਜਣਾ ਵੱਲੋਂ ਹੈ।
ਅੱਛਾ ਜੀ, ਠੀਕ ਹੈ।
ਜਗ੍ਹਾ ਲੈ ਲਈ ਹੈ, ਰਜਿਸਟਰੀ ਹੋ ਗਈ ਹੈ ਅਤੇ ਉਹਦੀ ਪੰਜ ਚਾਰ ਦਿਨਾਂ 'ਚ ਅਸੀਂ ਨੀਂਹ ਧਰ ਧਰ ਰਹੇ ਹਾਂ
ਕਮਾਲੂ ਰੋਡ ਤੇ ਮਾਲਾ ਸਿਨੇਮੇ ਤੋਂ ਥੋੜ੍ਹਾ ਉਰਲੀ ਸਾਈਡ।
ਕਮਾਲੂ ਰੋਡ 'ਤੇ। ਹਾਂਜੀ, ਬਾਕੀ ਦਾਨੀ ਸੱਜਣਾ ਦਾ ਬਹੁਤ ਵੱਡਾ ਹੌਸਲਾ ਹੈ, ਦੱਸ ਦੇ ਰਹੇ ਸਾਨੂੰ ਕਿ ਤੁਸੀਂ ਸ਼ੁਰੂ ਕਰੋ, ਜੋ ਵੀ ਸਾਡੀ ਸ਼ਰਧਾ ਹੋਊਗੀ ਸਾਰੇ ਦੇਵਾਂਗੇ। ਉੱਥੇ ਮਸ਼ੀਨ ਐਕਸਰੇ ਵਾਲੀ ਜਾਂ ਚੈਨ ਕੁੱਪੀਆਂ ਜਾਂ ਸਕੰਜੇ ਔਰ ਵਧੀਆ ਡਾਕਟਰ ਕੁਆਲੀਫਿਕੇਸ਼ਨ ਔਰ ਚੌਵੀ ਘੰਟੇ ਜਿਹੜੀ ਲੇਬਰ ਉੱਥੇ
ਹਾਂਜੀ। ਹੂੰ।
ਗਊਆਂ ਨੂੰ ਸਾਂਭਣ ਵਾਸਤੇ। ਉਹ ਗਊਸ਼ਾਲਾ ਨਹੀਂ, ਉਹ ਹਸਪੀਟਲ ਹੈ। ਬੇਸਹਾਰਾ ਗਊਆਂ ਵਾਸਤੇ ਪਹਿਲ ਗਊ ਮਾਤਾ ਦਿੱਤੀ ਜਾਊਗੀ। ਬਾਕੀ ਬੇਜ਼ਬਾਨ ਕੋਈ ਵੀ ਜਾਨਵਰ ਹੋਵੇ, ਉਹਦਾ ਇਲਾਜ ਕੀਤਾ ਜਾਊਗਾ। ਸਾਡੇ ਪ੍ਰਧਾਨ ਜੀ ਰੂਪਲਾਲ ਜੈਨ ਜੀ ਇਹਦੇ ਪ੍ਰਧਾਨ ਨੇ। ਔਰ ਦਾਨੀ ਸੱਜਣਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੋਈ ਵੀ ਵੀਰ ਸੀਮੈਂਟ, ਬਜਰੀ, ਬਰੇਤੀ, ਇੱਟਾਂ ਔਰ ਮਾਇਆ ਹਸਪੀਟਲ ਨੂੰ ਦੇਣੀ ਚਾਹੁੰਦਾ ਹੈ ਤਾਂ ਸਾਡੇ ਪ੍ਰਧਾਨ ਜੀ ਨਾਲ ਸਲਾਹ ਕਰਕੇ ਦੇ ਸਕਦਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਇੱਕ ਹਸਪੀਟਲ।
ਇੱਧਰ ਹੁਣ ਗੋਭੀ ਵੀ ਦਾਨ ਕਰਕੇ ਗਏ ਨੇ।
ਹਾਂਜੀ ਹਾਂਜੀ
ਤੇ ਸਾਰੇ ਤਰ੍ਹਾਂ ਦੀ ਦਾਨ ਆ, ਮਤਲਬ ਹਸਪੀਟਲ ਨਹੀਂ, ਫੱਟੜਾਂ ਦਾ ਵੀ, ਜ਼ਖਮਾਂ ਦਾ ਇਲਾਜ ਹੈ।
ਹਾਂਜੀ ਹਾਂਜੀ ਆਲੂ, ਗੋਭੀ, ਸਬਜ਼ੀ ਸਾਡੀ ਸਬਜ਼ੀ ਮੰਡੀ ਵਾਲੇ ਵੀਰ ਹੈ, ਸਾਨੂੰ ਡੇਲੀ ਦਾਨ ਦਿੰਦੇ ਆ। ਕੱਲ੍ਹ ਸਾਨੂੰ ਪੈਂਤੀ ਚਾਲੀ ਬੋਰੀਆਂ ਆਲੂਆਂ ਦੀਆਂ ਦਾਨ ਆਈਆਂ।
ਅੱਛਾ ਜੀ।
ਕੁਛ ਅਸੀਂ ਪੈਸੇ ਪਾ ਲਏ ਸੀਗੇ ਤੇ ਅਸੀਂ ਤਿੰਨ ਦਿਨ ਲਗਾਤਾਰ ਆਲੂ ਪਾ ਰਹੇ, ਕਿਉਂਕਿ ਝੜੀ ਦੀ ਚੱਲ ਰਹੀ ਸੀਗੀ, ਗਊਆਂ ਭੁੱਖੀਆਂ ਸੀਗੀਆਂ।
ਹੂੰ।
ਅਸੀਂ ਉਹ ਤਿੰਨ ਦਿਨ ਸੇਵਾ ਚੱਲੀ ਆ ਜੀ ਆਲੂਆਂ ਦੀ।
ਅੱਛਾ, ਲੈ ਆਹ ਗਾਜਰਾਂ ਦੀ ਸੇਵਾ ਚੱਲ ਰਹੀ ਆ ਹੁਣ।
ਪਰ ਦਾਨੀ ਸੱਜਣਾਂ ਨੂੰ ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ
ਹੁਣ ਗਾਜਰਾਂ ਆ ਰਹੀਆਂ। ਮੰਨ ਲਓ ਵੀ ਜਿਨ੍ਹਾਂ ਨੂੰ ਨਹੀਂ ਪਤਾ ਨਾ, ਭਰਾਵਾਂ ਨੂੰ ਕੋਈ ਵੀ ਇਹ ਗਊਸ਼ਾਲਾ ਨਹੀਂ ਪਤਾ, ਉਲਝੇ ਹੋਏ ਹੋ, ਤਾਂ ਤੁਸੀਂ ਇੱਥੇ ਨਾ ਸਬਜ਼ੀ ਮੰਡੀ ਦੇ ਵਿੱਚ ਆ ਕੇ ਕੋਈ ਦਾਨ ਕਰ ਸਕਦੇ ਹੋ।
ਜੋ ਵੀ।
ਕਿਸੇ ਨੂੰ ਕੋਈ ਪੈਸਾ ਟਕਾ ਕੋਈ ਵੀ ਚੀਜ਼ ਦਾਨ ਕਰਨੀ ਹੈ, ਜਿਵੇਂ ਆਪਾਂ ਨੂੰ ਸਬਜ਼ੀ ਕਰੀ ਜਾਂਦੇ ਆ ਵੀ ਕੋਈ ਵੀ ਹੈ। ਇਹ ਨਾ ਆਮ ਗਊਸ਼ਾਲਾ ਨਹੀਂ ਹੈਗੀ, ਜਿਵੇਂ ਆਪਣੇ ਜ਼ਖਮੀ ਫੱਟੜ ਹੋਏ ਆ ਨਾ ਜਿਹੜੇ ਪਸ਼ੂ, ਮੰਨ ਲਾ ਜਿਹਨਾਂ ਤੋਂ ਲੱਤਾਂ ਬਾਹਾਂ ਹੀ ਟੁੱਟੀਆਂ, ਉਹਨਾਂ ਲਈ ਹੈ ਇਹ। ਆਹ ਕੀਰਿਆਂ ਦਾ ਆ ਗਿਆ ਲੈ। ਇਹਦਾ ਭਰਾ ਆਪਣੇ ਦੋਨੇ ਸੇਵਾਦਾਰ ਹੀ ਆ। ਮੰਨ ਲਾ ਮੇਨ ਸੇਵਾ ਕਰਕੇ ਆਪਦੀ ਇਹ ਦੋ ਚਾਰ ਘੰਟੇ ਫਿਰ ਆਪਦਾ ਦੁਕਾਨਾਂ ਦੇ ਕੰਮ ਕਰਦੇ ਆ ਆਪਦਾ ਸਾਰਿਆਂ ਦਾ। ਇਹ ਤਾਂ ਤਾਂ ਬਾਈ ਦਾ ਪਤਾ ਹੀ ਹੈ, ਸਾਊਂਡ ਦਾ ਕੰਮ ਆ ਇਹਨਾਂ ਦਾ ਤੇ ਸਾਰਿਆਂ ਦਾ ਅੱਡੋ ਅੱਡ ਹੈ। ਸ਼ਰਮਾ ਜੀ ਦਾ ਵੀ ਗੱਡੀਆਂ ਦਾ ਕੰਮ ਹੈ। ਇਹ ਸਵੇਰੇ ਉੱਠ ਕੇ ਤੇ ਸੇਵਾ ਕਰਦੇ ਰਹਿੰਦੇ ਆ। ਮੰਨ ਲਓ ਸਾਢੇ ਚਾਰ ਵਜੇ ਉੱਥੇ ਵਗ ਜਾਂਦੇ ਆ, ਅੱਠ ਵਜੇ ਤੱਕ ਸੇਵਾ ਤੇ ਲੱਗੇ ਰਹਿੰਦੇ ਆ। ਹੁਣ ਸਿਰਫ ਸੇਵਾ ਲਈ ਆਏ ਆ ਇਹ ਭਰਾ।